ਬਾਈ ਜੀ ਅਸੀਂ ਤਾਂ ਬਚੇ ਹੋਏ ਆ, ਸਾਡੇ ਇੱਥੇ ਦਸ ਦਸ ਘਰਾਂ ਤੇ ਤੁਹਾਨੂੰ ਗਾਂ ਨਹੀਂ ਮਿਲਣੀ। ਘਰਾਂ 'ਚ ਡੋਲੇ ਚੱਕੀ ਫਿਰਦੇ, ਵਿਹਲੇ ਆ, ਟਾਈਮ ਨਹੀਂ ਪਾਸ ਹੁੰਦਾ ਲੋਕਾਂ ਦਾ। ਛੇਤੀ ਬੀ ਐਸ ਕੇ ਵਾਲਿਆਂ ਦੀ ਦਵਾਈ ਲੱਭ ਲਓ ਜਿੱਥੋਂ ਮਿਲਦੀ ਆ, ਫਾਇਦੇ 'ਚ ਰਹਿ ਜਾਓਗੇ, ਨਹੀਂ ਤਾਂ ਜਿੰਨਾ ਟਾਈਮ ਮਰਜ਼ੀ ਲੰਘਾ ਲਓ। ਅਸੀਂ ਤਾਂ ਪਹਿਲਾਂ ਲੰਘਾ ਲਿਆ ਸੀ।
ਕਮਾਲਪੁਰੇ ਦੇ ਦੋ ਭਰਾ ਜਿਨ੍ਹਾਂ ਦਾ ਇਸ ਵੇਲੇ ਪਿੰਡ ਦੇ ਵਿੱਚ ਡੈਰੀ ਫਾਰਮ ਦੇ ਵਿੱਚ ਕਾਫੀ ਨਾਮ ਹੈਗਾ, ਜਿਹੜੇ ਇਹ ਡੈਰੀ ਫਾਰਮ ਨੂੰ ਚਲਾਉਂਦੇ ਨੇ, ਜਿੰਨਾ ਤੰਦਰੁਸਤੀ ਵਾਲਾ ਮਾਹੌਲ ਗਈਆਂ ਦਾ ਇਸ ਵੇਲੇ ਹੈ, ਤੇ ਜੇਕਰ ਕੁਝ ਕੁ ਸਾਲ ਪਹਿਲਾਂ ਤੁਸੀਂ ਇੱਥੇ ਦੇਖਦੇ ਤਾਂ ਉਹ ਹਾਲਾਤ ਨਹੀਂ ਸਨ। ਕਿਹੋ ਜਿਹੇ ਹਾਲਾਤ ਸੀ ਕੁਝ ਕੁ ਸਾਲ ਪਹਿਲਾਂ ਇੱਥੇ?
ਮਾੜੇ ਸੀ ਜੀ, ਡਾਕਟਰਾਂ ਨੂੰ ਉਡੀਕੀ ਜਾਂਦੇ ਸੀ ਬੈਠੇ, ਡਾਕਟਰ ਨੌ ਨੌ ਵਜੇ ਆਉਂਦੇ ਸੀ ਰਾਤ ਨੂੰ।
ਮਿਸਟਾਈਟਸ ਸਭ ਤੋਂ ਜ਼ਿਆਦਾ ਤੰਗ ਇਹੀ ਕਰਦੀ ਸੀਗੀ, ਇਹਦਾ ਬਹੁਤ ਸੋਹਣਾ ਰਿਹਾ।
ਠੀਕ ਹੈ।
ਪਹਿਲੇ ਝਟਕੇ ਹੀ ਚਲੀ ਜਾਂਦੀ ਹੈ ਜੋ ਕੇਰਾਂ ਡੋਜ਼ ਦੇਤੀ।
ਪਹਿਲੇ ਝਟਕੀ
ਹਾਂ, ਪਹਿਲੇ ਝਟਕੇ ਸਿੱਧੀ ਜਾ ਵੜਦੀ ਆ।
ਬਾਕੀ ਆ ਮੋਕ ਵਾਲੀ ਸਮੱਸਿਆ
ਮੋਕ ਦਾ ਕਿਹੜੀ ਗਾਂ ਨੂੰ ਲੱਗੀ ਸੀ ਸਭ ਤੋਂ, ਕਿਹੜੀ ਤੰਗ ਕੀਤਾ ਸੀ ਕਿਹਨੇ?
ਹੁਣ ਤਾਂ ਦੱਸ ਨਹੀਂ ਸਕਦੇ ਜੀ ਕਿਸੇ ਦੀ, ਹੈ ਨਹੀਂ ਗੀ, ਬਿਲਕੁਲ ਹੈ ਨਹੀਂ।
ਹੁਣ ਹੈ ਹੀ ਨਹੀਂ। ਕੀ ਕਹਿ ਰਹੇ ਹੋ?
ਅੱਗੇ ਨਾਲੋਂ ਬਹੁਤ ਵਧੀਆ, ਸੌਖਾ।
ਸੌਖਾ ਹੋਇਆ ਤੁਹਾਡਾ ਕੰਮ ਵੀ?
ਕੰਮ ਹੀ ਦੋ ਰਹਿ ਗਏ ਜੀ, ਬਸ ਧਾਰਾਂ ਕੱਢਣੀਆਂ, ਵਿਹਲੇ ਹੀ ਆ, ਬਾ ਅਚਾਰ ਲਿਆਂਦਾ ਪਾਤਾ ਤੇ ਧਾਰਾਂ ਕੱਢਣੀਆਂ, ਉਹ ਉਹ ਜੱਬ ਮੁੱਕ ਗਏ ਹੁਣ।
ਅੱਛਾ,
ਸੋਜਾ ਬਿਮਾਰੀਆਂ ਵਾਲੇ ਤਕਰੀਬਨ ਮੁੱਕ ਹੀ ਗਏ ਜੀ।
ਬਿਮਾਰੀਆਂ ਦੇ
ਹਾਂ,
ਆਹੀ ਨੁਸਖੇ ਦਿੰਦੇ ਜੀ ਤੁਸੀਂ?
ਆਹ ਅਠਾਈ ਨੰਬਰ, ਅੱਠ ਨੰਬਰ ਤੇ ਇੱਕ ਨੰਬਰ, ਛੱਬੀ ਨੰਬਰ ਆ ਇਮਿਊਨਿਟੀ ਡੋਨਾ ਦੇ ਦਿਓ, ਆ ਵੀ ਇੰਨੀ ਵੀ ਦਿੱਤੀ ਆ।
ਠੀਕ ਹੈ ਜੀ। ਅੱਛਾ, ਇਮਿਊਨਿਟੀ ਕੀ ਮਤਲਬ?
ਗਾਂ ਕਮਜ਼ੋਰੀ ਸੀ, ਉੱਠਦੀ ਸੀਗੀ, ਕਮਜ਼ੋਰ ਸੀਗੀ ਤੇ ਪੂਰੀ ਸਹੀ ਹੋ ਗਈ।
ਠੀਕ ਹੈ, ਠੀਕ ਹੈ। ਤੇ ਇਹ ਛੇ ਨੰਬਰ ਜੀ,
ਛੇ ਨੰਬਰ ਲੀਵਰ ਟੌਨਕ ਇਹਨਾਂ ਦਾ, ਸੱਤ ਨੰਬਰ ਮੋਕ ਵਾਲੀ ਆ, ਤਿੰਨ ਨੰਬਰ ਆ ਭਾਰ ਵਾਲੀ ਆ ਜੀ।
ਤੇ ਸੱਤ ਜੀ, ਤਿੰਨ ਨੰਬਰ ਜੀ। ਅੱਛਾ, ਇਹ ਭਾਰ ਵਾਲੀ।
ਹਾਂ, ਪਿੱਛਾ ਦਿਖਾਉਂਦੀ ਆ, ਗਾਂ ਸੂਣ ਲੱਗੀ ਜਾਊ, ਚੱਕਤਾ ਇਹਨੇ ਰੋਗ ਉਹ ਵੀ।
ਤੇ ਇੱਕ ਨੰਬਰ
ਇੱਕ ਨੰਬਰ ਮਸਟੈਟਸ ਵਾਲੀ ਆ।
ਤੁਸੀਂ ਤਾਂ ਚਲੋ ਫਿਰ ਡਾਕਟਰੀ ਦੇ ਇਮਤਿਹਾਨ ਚ ਪਾਸ ਹੋ ਗਏ।
ਹਾਂ ਸਰ।
ਹਾਂਜੀ,
ਟਾਈਟਸ ਆ ਜਾਂਦੀ ਆ, ਪਸ਼ੂ ਦੁੱਧ ਬਿਲਕੁਲ ਸੁੱਕ ਜਾਂਦੇ ਆ, ਫਿਰ ਅਗਲਾ ਆਪ ਹੀ ਭੱਜ ਜਾਂਦਾ।
ਆਪ ਹੀ ਭੱਜ।
ਇਹਦੇ ਨਾਲ ਇੱਕ ਤਾਂ ਸੋਜ ਦੀ ਲੈ ਜਾਂਦੀ ਆ, ਦੂਜਾ ਪਸ਼ੂ ਅਗਲੇ ਦਿਨ ਸਗੋਂ ਦੀ ਪਾਈਆ ਵੱਧ ਹੀ ਦਿੰਦਾ।
ਤੁਹਾਡੇ ਵਾਲੇ ਨੇ ਦਿੱਤਾ, ਵੱਧ ਦੁੱਧ ਦਿੱਤਾ?
ਦਿੱਤਾ ਜੀ ਦਿੱਤਾ, ਦੁੱਧ ਵੱਧਦੀਆਂ ਨੇ, ਦੁੱਧ ਵੱਧਦੀਆਂ ਇਹਦੇ ਨਾਲ, ਐਂਟੀਬਾਇਓਟਿਕਸ ਸੁਕਾਉਂਦੇ ਆ, ਇਹ ਵਧਾਉਂਦੀਆਂ ਦੁੱਧ।
ਹੁਣ ਅਸੀਂ ਬਹੁਤ ਸੌਖੇ ਹਾਂ, ਸਾਨੂੰ ਦਵਾਈ ਹੱਥ ਲੱਗ ਗਈ ਆ। ਅਸੀਂ ਮੇਲੇ 'ਤੇ ਗਏ ਸੀ, ਉੱਥੇ ਦਵਾਈ ਬਾਰੇ ਨੌਲੇਜ ਮਿਲੀ, ਫਿਰ ਅਸੀਂ ਇਹੀ ਦਵਾਈ, ਹੁਣ ਹੋਰ ਕੋਈ ਦਵਾਈ ਨਹੀਂ ਯੂਜ ਕਰਦੇ।
ਠੀਕ ਹੈ,
ਜਿਹੜੇ ਲੋਕ ਕਹਿੰਦੇ ਵੀ ਪਸ਼ੂ ਬਹੁਤ ਔਖੇ ਆ ਰੱਖਣੇ, ਇੰਨੇ ਔਖੇ ਨਹੀਂ ਹੈਗੇ ਜਿੰਨੇ ਲੋਕਾਂ ਨੇ ਮਤਲਬ ਬਣਾਏ ਹੋਏ ਆ।
ਹਾਂਜੀ, ਬਣਾਏ ਹੋਏ ਨੇ।
ਬਾਹਰ ਜਾ ਕੇ ਆਪਾਂ ਕਿੰਨਾ ਕੰਮ ਕਰਦੇ ਆ, ਉਹਦੇ ਨਾਲੋਂ ਸੌਖਾ।
ਅੱਛਾ,
ਬਾਈ ਜੀ ਇਹਨਾਂ ਦੀਆਂ ਜਿੰਨੀਆਂ ਦਵਾਈਆਂ ਨੇ ਸਾਰੀਆਂ ਹੀ ਪੂਰਾ ਹੀ ਸਿਰੇ ਦਾ ਚੀਜ਼ ਆ।
ਤਾਜ਼ਾ ਤਾਜ਼ਾ ਮਾਮਲਾ ਕੀ ਸਾਹਮਣੇ ਆਇਆ ਸੀ, ਉਹ ਜਿਹੜੀ ਪਿੱਛੇ ਖੜੀ ਹੈਗਾ
ਉਹ ਥੋੜ੍ਹੀ ਭਰ ਦਿਖਾਉਂਦੀ ਸੀ, ਉਹ ਤਿੰਨ ਨੰਬਰ ਦਵਾਈ ਲਿਆ ਕੇ ਦੋ ਦਿਨ ਹੀ ਦਿੱਤੀ ਆ, ਭਰ ਹਟ ਗਿਆ।
ਦੋ ਦਿਨਾਂ ਚ?
ਦੋ ਦਿਨਾਂ 'ਚ ਹਟ ਗਿਆ ਜੀ, ਸੂਣ ਵਾਲੀ ਗਾਂ ਸੀ ਆ, ਉਹ ਪਈ ਆ ਦਵਾਈ ਤਿੰਨ।
ਬਈ ਜੀ ਠੀਕ ਠੀਕ ਲਾ ਲਓ, ਦੋ ਦਿਨਾਂ ਦੋ ਦਿਨਾਂ ਚ।
ਉਹ ਬਾਈ ਜੀ ਸ਼ੀਸ਼ੀ 'ਚ ਦਵਾਈ ਬਚੀ ਪਈ ਆ, ਦੇਖ ਲਓ ਕਿੰਨੀ ਕੁ ਦੇਤੀ ਉਹ।
ਜੇਕਰ ਤੁਸੀਂ ਜਗਰਾਉਂ ਦੇ ਮਸ਼ਹੂਰ ਪਿੰਡ ਕਮਾਲਪੁਰੇ ਪਹੁੰਚਦੇ ਹੋ ਤਾਂ ਤੁਹਾਨੂੰ ਕਮਾਲਪੁਰੇ ਦੇ ਦੋ ਭਰਾ ਜਿਨ੍ਹਾਂ ਦਾ ਇਸ ਵੇਲੇ ਪਿੰਡ ਦੇ ਵਿੱਚ ਡੈਰੀ ਫਾਰਮ ਦੇ ਵਿੱਚ ਕਾਫੀ ਨਾਮ ਹੈਗਾ, ਪਹੁੰਚੋਗੇ ਤਾਂ ਤੁਹਾਨੂੰ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲ ਸਕਦੀਆਂ ਨੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅਸੀਂ ਵੀ ਅੱਜ ਕਮਾਲਪੁਰੇ ਪਹੁੰਚੇ ਹੋਏ ਹਾਂ, ਜਾਇਜ਼ਾ ਲੈਣ ਪਹੁੰਚੇ ਹਾਂ ਕਿ ਜਿਹੜੇ ਫਾਰਮ ਅੱਜ ਤੋਂ ਦਸ ਕੁ ਸਾਲ ਪਹਿਲਾਂ ਬੜੀ ਤੰਗੀ ਤੁਰਸ਼ੀ ਦੇ ਵਿੱਚੋਂ ਨਿਕਲ ਰਹੇ ਸੀ ਬਿਮਾਰੀਆਂ ਕਰਕੇ, ਤੇ ਉਹਨਾਂ ਦੇ ਹਾਲਾਤ ਨੇ ਇਸ ਵੇਲੇ ਕਿਹੋ ਜਿਹੇ ਹੋ ਗਏ ਨੇ। ਅੱਜ ਅਸੀਂ ਪਹੁੰਚੇ ਹਾਂ ਖਾਸ ਕਰਕੇ ਇਸ ਡੈਰੀ ਫਾਰਮ ਦੇ ਵਿੱਚ। ਇਹ ਦੇਖੋ, ਇਹ ਡੈਰੀ ਫਾਰਮ ਜੇਕਰ ਅਸੀਂ ਕੁਝ ਕੁ ਸਾਲਾਂ ਦੀ ਪਹਿਲਾਂ ਗੱਲ ਕਰੀਏ ਤਾਂ ਜਿੰਨਾ ਸੁਖਦ, ਜਿੰਨਾ ਤੰਦਰੁਸਤ ਮਾਹੌਲ ਇਸ ਵੇਲੇ ਇਸ ਡੈਰੀ ਫਾਰਮਾਂ ਦਾ ਹੈਗਾ, ਇਹ ਦੇਖੋ ਨਾਲੋਂ ਨਾਲ ਦੋਵੇਂ ਭਰਾ ਹੈਗੇ ਨੇ ਜਿਹੜੇ ਇਹ ਡੈਰੀ ਫਾਰਮ ਨੂੰ ਚਲਾਉਂਦੇ ਨੇ। ਜਿੰਨਾ ਤੰਦਰੁਸਤੀ ਵਾਲਾ ਮਾਹੌਲ ਗਈਆਂ ਦਾ ਇਸ ਵੇਲੇ ਹੈ, ਤੇ ਜੇਕਰ ਕੁਝ ਕੁ ਸਾਲ ਪਹਿਲਾਂ ਤੁਸੀਂ ਇੱਥੇ ਦੇਖਦੇ ਤਾਂ ਉਹ ਹਾਲਾਤ ਨਹੀਂ ਸਨ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਬਾਈ ਜੀ। ਹਰਵਿੰਦਰ ਸਿੰਘ ਜੀ।
ਜਿਹੜੀ ਗੱਲ ਮੈਂ ਕਹੀ ਹੈ ਠੀਕ ਹੀ ਹੈ?
ਹਾਂਜੀ, ਬਹੁਤ ਵਧੀਆ।
ਕਿਹੋ ਜਿਹੇ ਹਾਲਾਤ ਸੀ ਕੁਝ ਕੁ ਸਾਲ ਪਹਿਲਾਂ ਇੱਥੇ?
ਮਾੜੇ ਸੀ ਜੀ, ਡਾਕਟਰਾਂ ਨੂੰ ਉਡੀਕੀ ਜਾਂਦੇ ਸੀ ਬੈਠੇ।
ਅੱਛਾ
ਹਾਂ, ਡਾਕਟਰ ਨੌ ਨੌ ਵਜੇ ਆਉਂਦੇ ਸੀ ਰਾਤ ਨੂੰ।
ਅੱਛਾ।
ਫੇਰ ਕੀ ਕਰੀਏ, ਬਸ ਡਾਕਟਰਾਂ ਨੂੰ ਉਡੀਕੀ ਜਾਣਾ ਬੈਠਿਆਂ ਨੇ।
ਮੇਨ ਕੀ ਮੇਨ ਕੀ ਪ੍ਰੋਬਲਮ ਕੁਝ ਕੁ ਸਾਲ ਪਹਿਲਾਂ ਜਦੋਂ ਤੱਕ ਤੁਸੀਂ?
ਬਾਈ ਜੀ, ਮੈਂ ਦੋ ਪ੍ਰੋਬਲਮਾਂ ਸੀ, ਇੱਕ ਮੋਕ ਦੀ ਰਹਿੰਦੀ ਸੀ ਸਮੱਸਿਆ, ਇੱਕ ਸਾਨੂੰ ਸਮੱਸਿਆ ਰਹਿੰਦੀ ਸੀਗੀ ਮਸਟੈਟਸ ਦੀ।
ਠੀਕ ਹੈ ਜੀ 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 ਜੀ।
ਹਾਂ ਹਾਂ, ਮਸਟੈਟਸ ਦੀ। ਉਹਦੇ ਕਰਕੇ ਅਸੀਂ ਫਿਰ ਇਹ ਦਵਾਈ ਉੱਥੇ ਪੀ ਡੀ ਐਫ ਮੇਲੇ ਤੋਂ ਸਾਨੂੰ ਮਿਲੇ ਸੀਗੇ ਤੇ ਡਰਦੇ ਡਰਦਿਆਂ ਨੇ ਲੈ ਆਂਦੀ, ਪਰ ਕੰਮ ਇਹਨੇ ਬਹੁਤ ਵਧੀਆ ਕੀਤਾ।
ਅੱਛਾ ਜੀ, ਕੀ ਕੰਮ ਕੀਤਾ ਬਾਈ ਜੀ?
ਕੰਮ ਯਾਰ ਮਸਟੈਟਸ ਦੀ ਦਵਾਈ ਦਓ ਤਾਂ ਸਹੀ, ਦੋ ਤਿੰਨ ਗੇਰੀ ਤੇ ਮਸਟੈਟਸ ਖਤਮ ਆ।
ਅੱਛਾ, ਮਤਲਬ ਮਸਟੈਟਸ ਤਾਂ ਅਸੀਂ ਕਹਿ ਲਈਏ ਕਿ ਗਈਆਂ ਦਾ ਜਿਹੜੇ ਲੋਕ ਕੰਮ
ਸਿੱਧੀ ਦਾ ਬਾਈ ਜੀ ਪਹਿਲੇ ਝਟਕੇ ਹੀ ਚਲੀ ਜਾਂਦੀ ਹੈ, ਜੋ ਕੇਰਾਂ ਡੋਜ਼ ਦੇਤੀ।
ਪਹਿਲੇ ਝਟਕੇ।
ਹਾਂ, ਪਹਿਲੇ ਝਟਕੇ ਸਿੱਧੀ ਜਾ ਵੜਦੀ ਆ।
ਅੱਛਾ, ਹੁਣ ਤੁਸੀਂ ਬਾਂਸਲ ਸਾਹਿਬ ਨੂੰ ਦੱਸ ਰਹੇ ਸੀ ਕਿ ਉਹ ਕੀ ਦੱਸ ਰਹੇ ਸੀ ਤੁਸੀਂ ਵੀ ਤਾਜ਼ਾ ਤਾਜ਼ਾ ਮਾਮਲਾ ਕੀ ਸਾਹਮਣੇ ਆਇਆ ਸੀ, ਉਹ ਜਿਹੜੀ ਪਿੱਛੇ ਖੜੀ ਹੈ ਗਾਂ?
ਉਹ ਥੋੜ੍ਹੀ ਭਾਰ ਦਿਖਾਉਂਦੀ ਸੀ।
ਅੱਛਾ ਜੀ,
ਉਹ ਤਿੰਨ ਨੰਬਰ ਦਵਾਈ ਲਿਆ ਕੇ ਦੋ ਦਿਨ ਹੀ ਦਿੱਤੀ ਆ, ਭਾਰ ਹਟ ਗਿਆ।
ਦੋ ਦਿਨਾਂ ਚ?
ਦੋ ਦਿਨਾਂ 'ਚ ਹਟ ਗਿਆ ਜੀ। ਸੂਣ ਵਾਲੀ ਗਾਂ ਸੀ ਆ, ਉਹ ਪਈ ਆ ਦਵਾਈ ਤਿੰਨ।
ਬਾਈ ਜੀ ਠੀਕ ਠੀਕ ਲਾ ਲਓ, ਦੋ ਦਿਨਾਂ।
ਉਹ ਬਾਈ ਜੀ ਸ਼ੀਸ਼ੀ 'ਚ ਦਵਾਈ ਬਚੀ ਪਈ ਆ, ਦੇਖ ਲਓ ਕਿੰਨੀ ਕੁ ਦੇਤੀ ਹੋਊ।
ਅੱਛਾ,
ਹੂੰ, ਦੋ ਦਿਨਾਂ 'ਚ।
ਹੋਰ ਕਿਹੜੇ ਕਿਹੜੇ ਤੁਸੀਂ ਦੱਸ ਰਹੇ ਸੀ ਕਿ ਇਹ ਨੁਸਖੇ ਫਾਰਮੂਲੇ ਡਾਕਟਰ ਬੀ ਐਸ ਕੇ ਦੇ ਹੱਥ ਲੱਗਣ ਤੋਂ ਬਾਅਦ ਕਾਫੀ ਹਾਲਾਤ ਚੇਂਜ ਹੋਏ ਨੇ, ਪਹਿਲਾਂ ਘੱਟ ਹੁੰਦੀਆਂ ਸੀ, ਹੁਣ ਗਈਆਂ ਵੀ ਵਧਾ ਲਈਆਂ ਤੁਸੀਂ।
ਮੋਕ ਦੀ ਸਮੱਸਿਆ।
ਮੋਕ ਦੀ ਸਮੱਸਿਆ ਸੀਗੀ, ਅਸੀਂ ਫੀਡ ਬਣਾਉਂਦੇ ਸੀ ਪ੍ਰਾਈਵੇਟ ਮਿੱਲਾਂ ਤੋਂ।
ਅੱਛਾ ਜੀ,
ਉਹ ਅਸੀਂ ਰਹਿਣਾ ਵੀ ਇਹ ਫੀਡ ਕੱਚੀ ਆ, ਇਹ ਆਏ ਆ, ਜੇ ਆ ਵੇ ਆ, ਵੀ ਤਾਂ ਮੋਕ ਜ਼ਿਆਦੇ ਆ।
ਠੀਕ ਹੈ,
ਪਰ ਸੀਗੀ ਕੋਈ ਪਸ਼ੂਆਂ ਦੇ ਸਮੱਸਿਆ ਹੀ, ਉਹ ਦਵਾਈ ਦੇਣ ਨਾਲ ਠੀਕ ਹੋ ਗਈ।
ਉਹ ਵੀ ਠੀਕ ਹੋ ਗਈ।
ਹੂੰ।
ਠੀਕ ਹੈ ਜੀ ਜੀ। ਚਲੋ ਇਹਨਾਂ ਦੇ ਭਰਾ ਹੈਗੇ ਨੇ ਵੱਡੇ ਸਤਵੰਤ ਜੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਬਿਲਕੁਲ।
ਕਿਵੇਂ ਚੱਲ ਰਿਹਾ ਡੈਰੀ ਧੰਦਾ?
ਬਹੁਤ ਸੋਹਣਾ ਚੱਲਦਾ ਜੀ, ਕਿਰਪਾ।
ਅੱਛਾ, ਤੇ ਕੀ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚੋਂ ਜਿਹੜਾ ਨਿਕਲ ਕੇ ਅੱਜ ਦੀ ਪੋਜੀਸ਼ਨ 'ਚ ਇਹ ਤੁਹਾਡੇ ਭਰਾਵਾਂ ਦੀ ਜਿਹੜੀ ਡੈਰੀ ਹੈਗੀ ਹੈ, ਪਿੰਡ 'ਚ ਪੂਰਾ ਨਾਮ ਹੈਗਾ ਕਮਾਲਪੁਰੇ 'ਚ, ਕਿਹੜੇ ਹਾਲਾਤਾਂ 'ਚੋਂ ਨਿਕਲ ਕੇ ਅੱਜ ਦੀ ਪੋਜੀਸ਼ਨ ਤੇ ਪਹੁੰਚੇ ਹੋ ਬਾਈ ਜੀ?
ਹਾਂ, ਹਾਲਾਤ ਖਰਾਬ ਹੀ ਸੀਗੇ ਜੀ, ਤੇ ਪੀਡੀਐਫ ਮੇਲੇ ਤੇ ਸਾਨੂੰ ਦਵਾਈ ਹੱਥ ਲੱਗ ਗਈ, ਜੋ ਲੰਪੀ ਆਈ ਆ ਫਿਰ ਉਦੋਂ ਫਿਰ ਅਸੀਂ ਇਹਨਾਂ ਤੋਂ ਬਹੁਤ ਪੇਟੀਆਂ ਢੋਈਆਂ।
ਅੱਛਾ ਅੱਛਾ ਜੀ,
ਚਲੋ ਤੰਗੀ ਤਾਂ ਉਦੋਂ ਕੱਟੀ ਆ, ਪਰ ਗਾਈਆਂ ਬਚ ਗਈਆਂ ਸਾਡੀਆਂ, ਨੁਕਸਾਨ ਨਹੀਂ ਹੋਇਆ ਇੱਕ ਅੱਧੇ ਪਸ਼ੂ ਦਾ।
ਕੋਈ ਨੁਕਸਾਨ ਨਹੀਂ ਹੋਇਆ?
ਜਦੋਂ ਜਦੋਂ ਪਹਿਲਾਂ ਹੀ ਸਟਾਰਟਿੰਗ ਦੇ ਵਿੱਚ ਸਾਨੂੰ ਪਤਾ ਨਹੀਂ ਸੀਗਾ, ਜਦੋਂ ਫਿਰ ਸ਼ੁਰੂ ਕਰ ਲਈ ਦਵਾਈ, ਮਤਲਬ ਬਿਮਾਰੀ ਤਾਂ ਰਹੀ ਆ, ਪਰ ਗਾਈਆਂ ਮਰਨੋਂ ਬਚ ਗਈਆਂ ਤੇ ਨਾਲ ਉਦੋਂ ਬਾਅਦ ਚ ਦੁੱਧ ਉਵੇਂ ਹੀ ਫੇਰ ਜਾਣੀ ਪੈਂਦਾ ਚੱਲੀ ਗਿਆ।
ਜੀ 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 ਜੀ, ਠੀਕ ਹੈ, ਚੱਲੀ ਗਿਆ।
ਹਾਂ, ਚੱਲ ਗਿਆ ਕੇਰਾਂ ਟੁੱਟ ਕੇ, ਨਾਲ ਹੀ ਕੰਮ ਚੱਲ ਪਿਆ ਜਾਣੀ,
ਠੀਕ ਹੈ, ਮਤਲਬ ਉਹ ਲੈ ਹੈਗੀ ਸੀ, ਉਹ ਟੁੱਟੀ ਨਹੀਂ।
ਟੁੱਟੀ ਨਹੀਂ ਗਈ ਜਾਣੀ। ਹਾਂ, ਤੰਗੀ 'ਚ ਜ਼ਰੂਰ ਰਹੇ, ਟੁੱਟੀ ਨਹੀਂ ਗਈ।
ਜੀ ਜੀ ਜੀ। ਪਰ ਬਹੁਤੀਆਂ ਡੈਰੀਆਂ ਨੂੰ ਤਾਂ ਜੰਦੇ ਲੱਗ ਗਏ ਜੀ ਉਹਨਾਂ ਦੌਰਾਨ, ਹੁਣ ਤੱਕ ਨਹੀਂ ਉੱਭਰੇ।
ਨਹੀਂ ਚਲੋ ਆਹ ਤੁਹਾਡੇ ਸਾਹਮਣੇ ਹੀ ਖੜੇ ਆ ਜੀ। ਹਾਂ, ਤੁਹਾਡੇ ਖੜ ਸਾਹਮਣੇ ਖੜੇ ਆ।
ਜੀ ਜੀ ਜੀ। ਅੱਛਾ, ਤੁਸੀਂ ਕਿਹੜੀ ਕਿਹੜੀ ਚੀਜ਼ ਦਾ ਆਪਣੀ ਡੈਰੀ ਦੇ ਵਿੱਚ ਬਹੁਤ ਵਧੀਆ ਬਿਹਤਰੀਨ ਰਿਜ਼ਲਟ ਲਿਆ? ਤੁਸੀਂ ਕਹਿੰਦੇ ਵੀ ਅਗਰ ਉਹ ਕੋਈ ਬਿਮਾਰੀ ਆ ਜਾਵੇ ਇਸ ਤਾਂ ਸਰਾਣੇ ਬਾਂਹ ਦੇ ਕੇ ਸੌ ਕੇ, ਫਾਰਮੂਲਾ ਦੇ ਕੇ ਸੌ ਜਾਂਦੇ ਆ।
ਹਾਂਜੀ, ਜਿਵੇਂ ਮਿਸਟਾਈਟਸ ਸਭ ਤੋਂ ਜ਼ਿਆਦਾ ਤੰਗ ਇਹੀ ਕਰਦੀ ਸੀਗੀ, ਇਹਦਾ ਬਹੁਤ ਸੋਹਣਾ ਰਿਹਾ।
ਠੀਕ ਹੈ।
ਬਾਕੀ ਆ ਮੋਕ ਵਾਲੀ ਸਮੱਸਿਆ
ਮੋਕ ਦਾ ਕਿਹੜੀ ਗਾਂ ਨੂੰ ਲੱਗੀ ਸੀ ਸਭ ਤੋਂ, ਕਿਹੜੀ ਤੰਗ ਕੀਤਾ ਸੀ ਕਿਹਨੇ?
ਹੁਣ ਤਾਂ ਦੱਸ ਨਹੀਂ ਸਕਦੇ ਜੀ ਕਿਸੇ ਦੀ, ਹੈ ਨਹੀਂ ਗੀ, ਬਿਲਕੁਲ ਹੈ ਨਹੀਂ।
ਹੁਣ ਹੈ ਹੀ ਨਹੀਂ।
ਆਹ ਗੋਹਾ ਦੇਖ ਲਓ ਤੂੰ ਪਿਆਲੇ ਡੇ ਪੂਰਾ ਵਧੀਆ।
ਠੀਕ ਹੈ,
ਅਸੀਂ ਇਹੋ ਜਿਹਾ ਹੀ ਭਾਲਦੇ ਆ, ਆਮ ਕਈ ਪਤਲਾ ਵੀ ਭਾਲਦੇ ਆ, ਪਰ ਆਹ ਬੈਸਟ ਆ, ਥੱਲੇ ਗੰਦ ਕਾ।
ਠੀਕ ਹੈ, ਠੀਕ ਹੈ। ਨਾ ਪਤਲਾ ਨਾ ਜ਼ਿਆਦਾ ਸੰਘਣਾ।
ਹਾਂਜੀ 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 ਹਾਂਜੀ।
ਠੀਕ ਹੈ,
ਹੁਣ ਤਾਂ ਬਸ ਸੀਸੀਆਂ ਲਿਆ ਕੇ ਰੱਖੀਆਂ ਹੋਈਆਂ ਨੇ, ਕੋਈ ਲੋੜ ਵਾਲੀ ਪੈਂਦੀ ਨਹੀਂ ਹੈਗੀ।
ਠੀਕ ਹੈ,
ਜ਼ਿਆਦਾ ਨੌਕਸੀ ਕੱਢਤੇ ਇਹਨਾਂ ਨੇ ਅੰਦਰੋਂ ਹੁਣ, ਜਾਂ ਬਸ ਕਿਵੇਂ ਲਾ ਲਓ।
ਠੀਕ ਹੈ। ਕੀ ਕੀ ਬਾਤ ਹੈ। ਜੀ ਜੀ ਜੀ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਫਿਰ ਤੁਸੀਂ ਤਾਂ ਡਾਕਟਰ ਆਪ ਹੀ ਬਣ ਗਏ ਆਪਣੀ ਡੈਰੀ ਦੇ, ਜਿਹੜੇ ਨੌ ਨੌ ਵਜੇ ਤੱਕ ਸਾਡਾ ਵੀਰ ਉਡੀਕਦਾ ਸੀ, ਫਿਰ ਤਾਂ ਤੁਹਾਨੂੰ ਆਵਾਜ਼ ਮਾਰ ਦੇਣਗੇ ਵੀ ਆ ਵੀਰੇ ਦੇਖੀਏ।
ਡਾਕਟਰ ਹਾਂ, ਬਸ ਨੰਬਰ ਆ ਇਹਨਾਂ ਨੇ ਬੁੱਕਾਂ
ਹਾਂਜੀ।
ਬੰਨਣੀਆਂ ਪੈਂਦੀਆਂ ਟੀਕਾ ਲਵਾਉਣ ਨੂੰ ਪਹਿਲਾਂ ਰੱਸੇ ਬੰਨੋ, ਧਲਿਆਰੇ ਪਾਓ।
ਅੱਛਾ ਅੱਛਾ
ਮੈਂ ਨਾ ਇੱਥੇ ਆਰਾਮ ਨਾਲ ਸਿਰੰਜ ਵੀਹ ਐਮ ਐਲ ਭਰੋ, ਜਾ ਕੇ ਦਿਓ, ਗੱਲ ਹੀ ਖਤਮ ਆ।
ਅੱਛਾ, ਡਾਕਟਰਾਂ ਦਾ ਇੰਤਜ਼ਾਰ ਨਹੀਂ ਹੁਣ।
ਨਹੀਂ ਹੈ ਨਹੀਂਗਾ ਬਾਈ ਹੁਣ।
ਜੀ ਜੀ।
ਹੂੰ
ਕੀ ਕਹਿ ਰਹੇ ਹੋ?
ਅੱਗੇ ਨਾਲੋਂ ਬਹੁਤ ਵਧੀਆ। ਸੌ ਸੌਖਾ ਸੌਖਾ
ਸੌਖਾ ਹੋਇਆ ਤੁਹਾਡਾ ਕੰਮ ਵੀ? ਕਿਉਂਕਿ ਦੋ ਦੋ ਚੀਜ਼ਾਂ ਘਰ ਮੈਨੇਜ ਕਰਨਾ, ਫਿਰ ਤੇ ਡੰਗਰ ਪਸ਼ੂ ਮੈਨੇਜ ਕਰਨਾ ਕਾਫੀ ਔਖਾ ਹੁੰਦਾ ਉਹ।
ਹੋ ਜਾਂਦਾ ਜੀ।
ਅੱਛਾ, ਕੀ ਕੀ ਆਸਾਨੀ ਕੀ ਹੋਈ ਹੈ ਤੁਹਾਨੂੰ?
ਹੁਣ ਲਈ
ਤੁਸੀਂ ਵੀ ਇੱਥੇ ਸਾਰੀ ਦੇਖ ਰੇਖ ਕਰਦੇ ਹੋ।
ਆਸਾਨੀ ਇਹ ਹੈ ਵੀ ਸਾਨੂੰ ਦਵਾਈ ਦੇਣ ਚ ਵੀ ਸੌਖਾ ਵਾ।
ਅੱਛਾ, ਤੁਸੀਂ ਵੀ ਡਾਕਟਰ ਬਣ ਗਏ।
ਬਣ ਕੇ ਫਿਰ ਅਸੀਂ ਦੇਖ ਕੇ ਦੱਸਦੇ ਆ ਵੀ ਪ੍ਰੋਬਲਮ ਆ ਹੈਗੀ ਆ, ਸਾਨੂੰ ਦੱਸ ਦਈਦੀ ਆ, ਫਿਰ ਆਪ ਦਵਾਈ ਦੇ ਦਿੰਦੇ।
ਠੀਕ ਠੀਕ ਹੈ, ਠੀਕ ਹੈ। ਆਲੇ ਦੁਆਲੇ ਵੀ ਤੁਸੀਂ ਦੱਸਦੇ ਹੋਵੋਗੇ ਵੀ ਅਗਰ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੋ।
ਹਾਂਜੀ,
ਮੈਨੂੰ ਤਾਂ ਇਹ ਦੇਖ ਕੇ ਲੱਗਦਾ ਵੀ ਕਿਤੇ ਆਲੇ ਦੁਆਲੇ ਵੀ ਮਸਟੈਟਸ ਖੜਦੀ ਨਹੀਂ ਹੋਣੀ ਇਸ ਡੈਰੀ ਦੇ।
ਦੱਸੀ ਦੀ ਆ।
ਦੱਸੀ ਦੇ ਫਰਕ ਪੈਂਦਾ ਜੀ ਫਿਰ ਉਹਨਾਂ ਨੂੰ?
ਹਾਂਜੀ, ਪੈਂਦਾ ਜੀ।
ਅੱਛਾ, ਕਿਵੇਂ ਪਤਾ ਕਿਵੇਂ ਲੱਗਦਾ ਵੀ ਮਸਟੈਟਸ ਆਉਣ ਵਾਲੀ ਹੈ?
ਥਣਾਂ ਤੋਂ ਜਾਂ ਧੋਂਦੇ ਆ ਉਦੋਂ ਕੈੜਾਪਣ ਆਉਂਦਾ।
ਕਿਹੜਾਪਨ ਹੁੰਦਾ।
ਹਾਂਜੀ, ਤੇ ਪਤਾ ਲੱਗਦਾ ਹੈ ਜਦ ਛਿੱਦੀ ਆਉਂਦੀ ਆ, ਥਣ ਧਾਰ ਮਾਰੀ ਦੀ ਆ ਪਹਿਲੀ, ਉਸ ਤੋਂ ਹੁੰਦੀ ਆ।
ਠੀਕ ਹੈ, ਤੇ ਫਿਰ ਕੀ ਕਰਦੇ ਹੋ ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਦਵਾਈ ਦਿੰਦੇ ਆ, ਦੱਸੀ ਦੀ ਆ, ਦਵਾਈ ਆਪ ਦਿੰਦੇ ਨੇ।
ਆਪ ਹੀ ਦਿੰਦੇ।
ਹਾਂਜੀ।
ਫੁੱਲ ਆਈ ਤੋਂ ਵੀ ਦੇਤੀ, ਫੁੱਲ ਫੁੱਲ ਬਟਾ ਫੁੱਲ ਆਈ ਤੋਂ ਵੀ ਚੈੱਕ ਕਰ ਲਈ।
ਠੀਕ ਹੈ,
ਹਾਂ ਵੀ ਜਿਹਨੂੰ ਅੱਡਰ ਵੀ ਪੂਰਾ ਹਾਰਡਨੈਸ ਹੋ ਜਾਂਦੀ ਆ, ਉਹ ਵੀ ਚੈੱਕ ਕਰ ਲਈ ਪੂਰੀ।
ਹਾਂਜੀ, ਉਹਦੇ ਨਾਲ ਉਹਦੇ ਵਿੱਚ ਵੀ ਫਰਕ ਪੈਂਦਾ।
ਹਾਂਜੀ ਹਾਂਜੀ, ਉਹ ਪਰ ਸੈੱਟ ਦੇ ਦਈਦਾ ਡਰਦੇ ਵੀ ਇੱਕ ਨੰਬਰ ਵੀ ਦੇ ਦਈਦੀ ਆ, ਅੱਠ ਨੰਬਰ ਵੀ ਦੇ ਦਈਦੀ ਆ, ਅਠਾਈ ਨੰਬਰ ਵੀ ਦੇ ਦਈਦੀ, ਤਿੰਨੇ ਹੀ ਦੇ ਦਈਦੀ ਆ।
ਮਤਲਬ ਤੁਸੀਂ ਉਸ ਪੋਜੀਸ਼ਨ ਤੇ ਜਾਣ ਬੁੱਝ ਕੇ ਲੈ ਕੇ ਆਏ ਕਿ ਦੇਖਿਆ?
ਜਾਣ ਕੇ ਨਹੀਂ, ਕਈ ਵਾਰੀ ਰਾਤ ਨੂੰ, ਜਿਵੇਂ ਰਾਤ ਨੂੰ ਹੋ ਗਈ, ਸਵੇਰ ਨੂੰ ਪਤਾ ਲੱਗਦਾ ਹਨਾ ਵੀ ਆਹ ਕੀ ਹੋਇਆ ਪਿਆ, ਫਿਰ ਉਹ ਜਾਣੀ ਤਿੰਨੇ ਦਵਾਈਆਂ ਇਕੱਠੀਆਂ ਦੇ ਦਈਦੀਆਂ, ਰਿਜ਼ਲਟ ਸੌ ਪਰਸੈਂਟ ਆਉਂਦਾ ਜੀ।
ਅੱਛਾ, ਨਹੀਂ ਧਿਆਨ, ਹਾਂ, ਕੰਮ ਫਤਿਹ। ਕਿਆ ਕਿਆ ਬਾਤ ਹੈ।
ਹਾਂਜੀ,
ਕੀ ਕਹਿ ਰਹੇ ਸੀ ਬਾਈ ਜੀ ਤੁਸੀਂ?
ਆਹੀ ਜਿਵੇਂ ਇਹ ਕਹਿੰਦੇ ਆ ਵੀ ਫੁੱਲ ਸੋਜ ਹੋਈ ਤੇ ਅਸੀਂ ਫੁੱਲ ਰਿਜ਼ਲਟ ਪੂਰਾ ਹਾਰਡ ਪੂਰਾ ਲੇਵਾ ਕਰ ਲਿਆ ਚੈੱਕ, ਹੁਣ ਅਸੀਂ ਨਹੀਂ ਟੀਕੇ ਲਵਾਉਂਦੇ।
ਹਾਂਜੀ, ਪੂਰਾ ਪੂਰਾ ਜਿਹੜਾ ਜਿਹੜਾ ਹਾਂਜੀ, ਕੋਈ ਮਤਲਬ ਟੀਕਾ ਲੱਗਦਾ ਹੀ ਨਹੀਂ ਇੱਥੇ?
ਮਸਲਾ ਹੀ ਨਹੀਂਗਾ ਯਾਰ ਬਾਈ, ਹਜ਼ਾਰ ਰੁਪਈਆ ਲਾਉਣਾ ਸੌਖਾ, ਦੁੱਧ ਪਿਆ ਤਾਂ ਗਿਆ ਦਿਹਾੜੀ ਦਾ,
ਹਾਂ, ਦੁੱਧ ਜਿਹੜਾ ਪਿਆ ਉਹ ਅਲੱਗ ਜੀ।
ਕੁਛ ਫੀਡ ਨਿਕਲ ਗਈ, ਜਿਹੜਾ ਦੁੱਧ ਪਿਆ ਹੋ ਗਿਆ।
ਹੂੰ,
ਤੇ ਆਪਣਾ ਵੀਹ ਵੀਹ ਐਮ ਐਲ ਚ ਕੰਮ ਚੱਲਦਾ ਵਾ। ਤਿੰਨ ਅਠਾਈ ਨੰਬਰ, ਅੱਠ ਨੰਬਰ ਤੇ ਇੱਕ ਨੰਬਰ,
ਕਿਹੜੀ ਆ ਆਹੀ ਨੁਸਖੇ ਦਿੰਦੇ ਜੀ ਤੁਸੀਂ? ਕੀ ਬਾਤ ਹੈ, ਕੀ ਬਾਤ ਹੈ। ਤੁਸੀਂ ਦੇਖੋ ਇਹ ਨੁਸਖੇ ਫਾਰਮੂਲੇ ਇਹਨਾਂ ਨੇ ਇੱਥੇ ਸਜਾ ਕੇ ਰੱਖੇ ਨੇ।
ਇਹਦੇ ਚ ਆਏ ਆ ਜੀ, ਜਿਵੇਂ ਮਿਸਟਾ ਮਿਸਟਾਈਟਿਸ ਆ ਜੇ, ਪਸ਼ੂ ਦੁੱਧ ਵਾਲਾ ਖਤਮ ਹੀ ਹੋ ਜਾਂਦਾ ਤਕਰੀਬਨ।
ਹਾਂਜੀ, ਕੀ ਕਹਿ ਰਹੇ? ਇਹ ਕੀ ਦਿਖਾ ਰਹੇ ਹੋ?
ਛੱਬੀ ਨੰਬਰ ਆ ਇਮਿਊਨਿਟੀ ਡੋਨਾ ਦੇ ਦਿਓ, ਆ ਵੀ ਇੰਨੀ ਵੀ ਦਿੱਤੀ ਆ।
ਠੀਕ ਹੈ ਜੀ। ਅੱਛਾ, ਇਮਿਊਨਿਟੀ ਕੀ ਮਤਲਬ?
ਗਾਂ ਕਮਜ਼ੋਰੀ ਸੀ, ਉੱਠਦੀ ਸੀਗੀ, ਕਮਜ਼ੋਰ ਸੀਗੀ ਤੇ ਪੂਰੀ ਸਹੀ ਹੋ ਗਈ।
ਠੀਕ ਹੈ ਜੀ, ਠੀਕ ਹੈ। ਤੇ ਇਹ ਛੇ ਨੰਬਰ ਜੀ,
ਛੇ ਨੰਬਰ ਲੀਵਰ ਟੌਨਕ ਇਹਨਾਂ ਦਾ, ਸੱਤ ਨੰਬਰ ਮੋਕ ਵਾਲੀ ਆ, ਤਿੰਨ ਨੰਬਰ ਆ ਭਾਰ ਵਾਲੀ ਆ ਜੀ।
ਤੇ ਸੱਤ ਜੀ, ਤਿੰਨ ਨੰਬਰ ਜੀ। ਅੱਛਾ, ਇਹ ਭਾਰ ਵਾਲੀ।
ਹਾਂ, ਪਿੱਛਾ ਦਿਖਾਉਂਦੀ ਆ, ਗਾਂ ਸੂਣ ਲੱਗੀ ਜਾਊ, ਚੱਕਤਾ ਇਹਨੇ ਰੋਗ ਉਹ ਵੀ।
ਤੇ ਇੱਕ ਨੰਬਰ,
ਇੱਕ ਨੰਬਰ ਮਸਟੈਟਸ ਵਾਲੀ ਆ, ਇਹ ਵੀ ਮਸਟੈਟਸ ਤੋਂ ਦਿੰਨੇ ਆ।
ਅੱਠ ਨੰਬਰ, ਤੇ ਆਹ ਕਦੀ ਹੈ ਜੀ ਅਠਾਈ?
ਅਠਾਈ ਮਸਟੈਟਸ ਵਾਲੀ ਹੋਈ ਇਹ ਸੈੱਟ ਟੀ।
ਬਾਈ ਜੀ ਤੁਸੀਂ ਤਾਂ ਚਲੋ ਫਿਰ ਡਾਕਟਰੀ ਦੇ ਇਮਤਿਹਾਨ ਚੋਂ ਪਾਸ ਹੋ ਗਏ।
ਹਾਂ ਸਿਰ ਪਾ
ਤੁਸੀਂ ਸਾਰੀ ਯਾਦ ਕਰੀ ਹੋਈ ਪੂਰੀ ਹੈ, ਫੁੱਲ ਬਟਾ ਫੁੱਲ।
ਬਾਈ ਜੀ, ਅਸੀਂ ਤਾਂ ਬਚੇ ਹੋਏ ਆ, ਤੈਨੂੰ ਕਿਹਾ ਕੰਮ ਕਰੀ ਜਾਂਦੇ ਆ, ਡਿੱਗਦੇ ਢੈਂਦੇ ਆ, ਭਾਈ ਮੇਰਾ ਇਹ ਕਰੀ ਜਾਂਦਾ।
ਠੀਕ ਹੈ,
ਲੋਕਾਂ ਨੇ ਤਾਂ ਡੋਲੂ ਚੱਕ ਲਏ।
ਸਹੀ ਗੱਲ ਹੈ, ਸਹੀ ਗੱਲ। ਚਲੋ ਪਰ
ਸਾਡੇ ਇੱਥੇ ਦਸ ਦਸ ਘਰਾਂ ਤੇ ਤੁਹਾਨੂੰ ਗਾਂ ਨਹੀਂ ਮਿਲਣੀ, ਘਰਾਂ 'ਚ ਡੋਲੇ ਚੱਕੀ ਫਿਰਦੇ, ਵਿਹਲੇ ਆ, ਟਾਈਮ ਨਹੀਂ ਪਾਸ ਹੁੰਦਾ ਲੋਕਾਂ ਦਾ।
ਹੂੰ,
ਅਸੀਂ ਆਪ ਦਾ ਲੱਗੇ ਹੋਏ ਆ ਪੂਰੇ ਵਧੀਆ, ਸਾਡੀ ਦਿਹਾੜੀ ਵਧੀਆ ਨਿਕਲ ਜਾਂਦੀ ਆ।
ਠੀਕ, ਵਧੀਆ ਨਿਕਲ ਜਾਂਦੀ ਹੈ। ਅੱਛਾ, ਜਿਹੜੇ ਇਸ ਵੇਲੇ ਤੁਹਾਡੇ ਵਾਂਗੂ ਜਿਵੇਂ ਤੁਸੀਂ ਕੁਝ ਕੁ ਸਾਲ ਪਹਿਲਾਂ ਕਾਫੀ ਤੰਗ ਤੁਸੀਂ ਦੱਸ ਰਹੇ ਸੀ, ਬੜੀਆਂ ਤੰਗੀਆਂ ਸੀ ਡੈਰੀ ਫਾਰਮ ਦੇ ਹਿਸਾਬ ਦੇ ਨਾਲ, ਤੇ ਹੁਣ ਤੁਹਾਡੇ ਵਾਂਗੂ ਤੰਗੀਆਂ ਦੇ ਵਿੱਚੋਂ ਜਿਹੜੇ ਤੁਹਾਡੀ ਵੀਡੀਓ ਦੇਖ ਰਹੇ ਨੇ ਕੁਝ ਕੁ ਕਿਸਾਨ ਭਰਾ ਸਾਡੇ ਲੰਘ ਰਹੇ ਨੇ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਬਾਈ ਮੈਂ ਤਾਂ ਉਹਨਾਂ ਨੂੰ ਕਹੂੰ, ਇਹ ਛੇਤੀ ਬੀ ਐਸ ਕੇ ਵਾਲਿਆਂ ਦੀ ਦਵਾਈ ਲੱਭ ਲਓ ਜਿੱਥੋਂ ਮਿਲਦੀ ਆ, ਫਾਇਦੇ 'ਚ ਰਹਿ ਜਾਓਗੇ, ਨਹੀਂ ਤਾਂ ਜਿੰਨਾ ਟਾਈਮ ਮਰਜ਼ੀ ਲੰਘਾ ਲਓ। ਅਸੀਂ ਤਾਂ ਪਹਿਲਾਂ ਲੰਘਾ ਲਿਆ ਸੀ।
ਕੀ ਕਹਿ ਰਹੇ ਜੀ?
ਵੀ ਗਰਦਨਾਂ ਜਿੰਨੀਆਂ ਮਰਜ਼ੀ ਟੀਕਿਆਂ ਨਾਲ ਪਾੜੀ ਚਲੋ।
ਹੂੰ ਹੂੰ
ਫੇਰ ਸੂਈਆਂ ਦੱਸ,
ਹਾਂ ਵੀ ਜੇ
ਕੀ ਕਹਿ ਰਹੇ ਹੋ?
ਸੂਈਆਂ ਇੱਕ ਦੂਜੇ ਦੇ ਪਸ਼ੂਆਂ ਦੀਆਂ ਲਾ ਦੇਣੀਆਂ।
ਅੱਛਾ,
ਕਿਸੇ ਨੂੰ ਚਿਚੜੀਆਂ ਦਾ ਬਵੇਸੀਆ ਹੋਇਆ, ਕਿਸੇ ਨੂੰ ਕੋਈ ਬਿਮਾਰੀ ਆ ਚਮੜੀ ਦੀ, ਉਹ ਇੱਕ ਦੂਜੇ ਦੇ ਸੂਈਆਂ ਲੱਗੀ ਜਾਂਦੀਆਂ ਨੇ।
ਠੀਕ ਹੈ। ਤੇ ਹੁਣ ਤੇ ਸੂਈਆਂ ਦਾ ਮੈਨੂੰ ਕਹਿੰਦਾ ਲੱਭੀ ਨਹੀਂ ਇੱਥੇ ਆਈ ਹੋਣੀ ਕੋਈ।
ਆਪਣੇ ਸੂਈਆਂ ਕੀ ਸਰਿੰਜਾਂ ਆ ਦਵਾਈ ਦੇਣ ਨੂੰ ਰੱਖੀਆਂ ਹੋਈਆਂ ਬਸ।
ਜੀ ਜੀ ਜੀ।
ਹਾਂਜੀ
ਅੱਛਾ, ਜਿਸ ਤਰੀਕੇ ਨਾਲ ਹੁਣ ਮਾਹੌਲ ਹੈਗਾ ਇੱਥੇ, ਤੁਹਾਡੇ ਲੱਗਦਾ ਕਿ ਸਾਰਾ ਪਰਿਵਾਰ ਹੀ ਤਾਂ ਮੈਨੂੰ ਲੱਗਦਾ ਮੈਂ ਡਾਕਟਰਾਂ ਦੇ ਪਰਿਵਾਰ 'ਚ ਆ ਗਿਆ।
ਹਾਂਜੀ ਹਾਂਜੀ, ਠੀਕ ਆ।
ਤੇ ਕੀ ਕਹੋਗੇ ਜਿਹੜੀ ਵੀਡੀਓ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ, ਜਿਨ੍ਹਾਂ ਨੂੰ ਚਲੋ ਤੁਹਾਨੂੰ ਤਾਂ ਪਰਮਾਤਮਾ ਨੇ ਹਿਸਾਬ ਦੇਤਾ, ਤੇ ਜਿਨ੍ਹਾਂ ਨੂੰ ਨਹੀਂ ਹਿਸਾਬ ਹੈਗਾ, ਇਸ ਵੇਲੇ ਕਦੇ ਕਿੱਧਰ ਜਾ ਰਹੇ ਨੇ, ਕਦੇ ਕਿੱਧਰ ਜਾ ਰਹੇ ਨੇ, ਮਸਟੈਟਿਸ ਹੀ ਨਹੀਂ ਖਹਿੜਾ ਛੱਡਦੀ, ਭਾਰ ਪੈਣੇ ਨਹੀਂ ਖਹਿੜਾ ਛੱਡਦਾ, ਪਸ਼ੂਆਂ ਨੂੰ ਮੋਕ ਹੀ ਨਹੀਂ ਹਟਦੀ, ਬੰਨ ਹੀ ਪੈ ਜਾਂਦਾ।
ਹਾਂ ਹਾਂਜੀ ਹਾਂਜੀ ਹਾਂ ਹਾਂ ਬਾ ਇਹੀ ਜ਼ਿਆਦਾ ਪ੍ਰੋਬਲਮ ਰਹਿੰਦੀਆਂ।
ਹਾਂਜੀ ਹਾਂਜੀ।
ਹਾਂ, ਇਹ ਬਸ ਫਿਰ ਦਵਾਈ ਬੀ ਐਸ ਕਿਹੜੇ ਇਹਨਾਂ ਦੀ, ਹਾਂਜੀ, ਵਰਤਣ ਤੇ ਬਹੁਤ ਵਧੀਆ ਰਹਿਣਗੇ, ਟੀਕਿਆਂ ਤੋਂ ਖਹਿੜਾ ਹਟ ਜੂਗਾ, ਖਰਚਾ ਜੇਬ ਦਾ ਬਹੁਤ ਕੰਟਰੋਲ 'ਚ ਆਉਂਦਾ ਤੇ ਦੂਜੇ ਤੀਜੇ ਦਿਨ ਦਵਾਈ ਰਿਜ਼ਲਟ ਦੇ ਦਿੰਦੀ ਆ, ਵਧੀਆ ਰਹਿਣਗੇ ਜੀ।
ਬੀ ਐਸ ਵਾਲੀ, ਬੀ ਐਸ ਕੇ ਦੀ। ਠੀਕ ਹੈ, ਠੀਕ ਹੈ, ਠੀਕ ਹੈ ਜੀ ਜੀ ਜੀ,
ਆਪਾਂ ਤਾਂ ਇਹੀ ਕਹਿੰਦੇ ਆ ਜੀ ਡੇਅਰੀ ਫਾਰਮ ਵਾਲਿਆਂ ਨੂੰ ਸਾਰਿਆਂ ਨੂੰ ਵੀ ਆਪਦਾ ਧਿਆਨ ਨਾ ਕਰਨ ਕੰਮ।
ਠੀਕ ਹੈ, ਠੀਕ। ਨਹੀਂ, ਤੁਸੀਂ ਇੱਥੇ ਇਕੱਲੀ ਲੱਗਦੇ ਹੋ ਜਾਂ ਫਿਰ ਹੋਰ ਪਰਿਵਾਰ ਦੇ ਮੈਂਬਰ ਵੀ ਨਾਲ ਲੱਗਦੇ ਨੇ ਤੁਹਾਡੇ? ਇਕੱਲੀ ਸਾਂਭਦੇ ਹੋ?
ਨਾ ਨਾ, ਸਾਰਾ ਪਰਿਵਾਰ ਹੀ ਹੁੰਦਾ ਜੀ ਸਾਡਾ, ਸਾਰਾ ਪਰਿਵਾਰ ਹੀ ਹੁੰਦਾ।
ਸਾਰਾ ਪਰਿਵਾਰ ਹੀ ਹੁੰਦਾ। ਅੱਛਾ ਅੱਛਾ
ਸਾਂਭਣ ਦਾ ਕੀ ਕੰਮ ਹੀ ਦੋ ਰਹਿ ਗਏ ਜੀ, ਬਸ ਧਾਰਾਂ ਕੱਢਣੀਆਂ, ਵਿਹਲੇ ਹੀ ਆ, ਬਸ ਅਚਾਰ ਲਿਆਂਦਾ ਪਾਤਾ ਤੇ ਧਾਰਾਂ ਕੱਢਣੀਆਂ, ਉਹ ਉਹ ਜੱਬ ਮੁੱਕ ਗਏ ਹੁਣ।
ਅੱਛਾ।
ਸੋਜ ਬਿਮਾਰੀਆਂ ਵਾਲੇ ਤਕਰੀਬਨ ਮੁੱਕ ਹੀ ਗਏ ਜੀ।
ਬਿਮਾਰੀਆਂ ਵਾਲੇ
ਹਾਂ, ਕਿਰਪ ਹਾਂ ਕਿਰਪਾ ਹੀ ਆ ਜੀ।
ਤਕਰੀਬਨ ਤਕਰੀਬਨ। ਜੀ ਜੀ ਜੀ। ਚਲੋ ਇਹਨਾਂ ਦੇ ਘਰ ਦੇ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਇੱਕ ਪਾਸੇ ਖੜੇ ਸਾਰੀਆਂ ਚੀਜ਼ਾਂ ਬੜੀ ਬਰੀਕੀ ਨਾਲ ਨੋਟ ਕਰਦੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਜਸਵਿੰਦਰ ਕੌਰ।
ਅੱਛਾ, ਸਾਰੀਆਂ ਚੀਜ਼ਾਂ ਨੂੰ ਬੜੀ ਬਰੀਕੀ ਨਾਲ ਨੋਟ ਕਰ ਰਹੇ ਹੋ, ਕੀ ਗਲਤੀ ਕੱਢਣ ਵਾਲੇ ਹੋ ਆਪਣੇ ਘਰਦਿਆਂ ਦੀ?
ਕੋਈ ਗਲਤੀ ਨਹੀਂ।
ਸਾਰਾ ਕੁਝ।
ਮੈਂ ਕਹਿੰਦੀ ਸੀ ਕਿ ਵੀ ਦਵਾਈ ਦੀ ਵਧੀਆ ਢੰਗ ਨਾਲ ਐਡ ਕੀਤੀ ਜਾਵੇ ਵੀ, ਕਿਉਂਕਿ ਬਹੁਤ ਵਧੀਆ ਦਵਾਈ ਆ, ਇਸ ਕਰਕੇ ਵੀ ਵਧੀਆ ਢੰਗ ਨਾਲ ਹੀ ਐਡ
ਅੱਛਾ, ਠੀਕ ਹੈ। ਕਿੰਨਾ ਕੁ ਸੁਖਾਲਾ ਕਰਤਾ ਪਰਿਵਾਰ ਇਸ ਦਵਾਈ ਨੇ, ਮਤਲਬ ਡੈਰੀ ਵਾਲੇ ਪਾਸੇ?
ਸੁਖਾਲਾ ਕੀਤਾ ਕਰਕੇ ਵੀਰ ਜੀ ਕਹਿ ਰਹੇ ਆ ਨਾ।
ਠੀਕ ਹੈ।
ਹਾਂਜੀ
ਕੀ ਕੀ ਪਹਿਲਾਂ ਦਿੱਕਤਾਂ ਤੁਹਾਡੀ ਡੈਰੀ ਦੇ ਵਿੱਚ ਹੈਗੀਆਂ ਸੀ ਭੈਣ ਜੀ ਤੁਹਾਡੇ ਹਿਸਾਬ ਨਾਲ?
ਹਾਂਜੀ, ਜ਼ਿਆਦੇ ਸਾਡੇ ਮੋਕ ਦੀ ਤੇ ਮਤਲਬ ਮਸਟੈਟਸ ਦੀ ਸੀਗੀ ਸਿੱਧੀ ਵੱਧ।
ਠੀਕ ਹੈ, ਮਸਟੈਟਸ ਦੀ। ਠੀਕ ਹੈ।
ਹਾਂਜੀ ਹਾਂਜੀ। ਹੁਣ ਸਾਡੀ ਸਫਾਈ ਦੇਖ ਲਓ ਕਿੰਨੀ ਸਫਾਈ ਆ, ਫੇਰ ਵੀ ਤਾਂ ਵੀ ਪ੍ਰੋਬਲਮ ਆਉਂਦੀ ਸੀਗੀ।
ਮੈਂ ਕਹਿੰਦਾ ਜੀ ਚਾਹੇ। ਠੀਕ ਹੈ।
ਹੁਣ ਕਈ ਕਹਿੰਦੇ ਵੀ ਸਫਾਈ ਹੈ ਨਹੀਂ ਤਾਂ ਕਰਕੇ ਆ, ਪਰ ਸਾਡੀ ਸਫਾਈ ਬਹੁਤ ਆ ਫੇਰ ਵੀ।
ਹਾਂ, ਸਫਾਈ ਤੇ ਇੰਨਾ ਦਾ ਸਾਫ਼ ਕਿਸੇ ਘਰ ਦਾ ਨਹੀਂ ਹੁੰਦਾ ਸਾਫ਼ ਜਿੰਨਾ ਤੁਸੀਂ ਸਾਫ਼ ਰੱਖਿਆ।
ਹਾਂਜੀ, ਪ੍ਰੋਬਲਮ ਆਉਂਦੀ। ਹਾਂਜੀ, ਸਾਡੇ ਤਾਂ ਵੇਰਕੇ ਡੈਡੀ ਆਏ ਦੁੱਧ ਚੱਕਦੇ ਸੀ, ਉਹ ਵੀ ਕਹਿੰਦੇ ਮੰਨਦੇ ਸੀ ਵੀ ਸਫਾਈ ਬਹੁਤ ਜ਼ਿਆਦੇ ਆ।
ਓਕੇ।
ਹਾਂਜੀ, ਆ ਕੇ ਡਾਕਟਰ ਦੇਖਦੇ ਸੀ ਨਾ, ਉਹ ਵੀ ਕਹਿੰਦੇ ਸੀ।
ਹੂੰ,
ਪਰ ਹੁਣ ਅਸੀਂ ਬਹੁਤ ਸੌਖੇ ਹਾਂ, ਸਾਨੂੰ ਦਵਾਈ ਹੱਥ ਲੱਗ ਗਈ ਆ। ਅਸੀਂ ਮੇਲੇ ਤੇ ਗਏ ਸੀ, ਉੱਥੇ ਦਵਾਈ ਬਾਰੇ ਨੌਲੇਜ ਮਿਲੀ, ਫਿਰ ਅਸੀਂ ਇਹੀ ਦਵਾਈ ਹੁਣ ਹੋਰ ਕੋਈ ਦਵਾਈ ਨਹੀਂ ਯੂਜ਼ ਕਰਦੇ।
ਠੀਕ ਹੈ, ਠੀਕ ਹੈ।
ਹਾਂ,
ਜਿਹੜੀਆਂ ਜਿਹੜੀਆਂ ਸਾਡੀਆਂ ਕਿਸਾਨ ਬੀਬੀਆਂ ਹੈਗੀਆਂ, ਭੈਣ ਜੀ ਤੁਸੀਂ ਵੀ ਇੱਧਰ ਹੀ ਆ ਜਾਓ, ਆਪਾਂ ਕਿਸਾਨ ਬੀਬੀਆਂ ਬਾਬਤ ਵੀ ਗੱਲਬਾਤ ਕਰ ਹੀ ਲਈਏ। ਜਿਹੜੀਆਂ ਸਾਡੀਆਂ ਭੈਣਾਂ ਕਿਸਾਨ ਨੇ, ਚਲੋ ਤੁਹਾਡੇ ਨਾਲ ਤਾਂ ਤੁਹਾਡੇ ਘਰ ਦੇ ਲੱਗੇ ਹੋਏ ਨੇ, ਬਹੁਤ ਸਾਡੀਆਂ ਭੈਣਾਂ ਨੇ ਜਿਹੜੀਆਂ ਖੁਦ ਲੱਗੀਆਂ ਹੋਈਆਂ ਨੇ, ਬੀਬੀਆਂ ਸਾਡੀਆਂ ਕਿਸਾਨ ਬੀਬੀਆਂ ਡੈਰੀ ਫਾਰਮ ਚਲਾ ਰਹੀਆਂ ਨੇ, ਉਹਨਾਂ ਨੂੰ ਕੀ ਸੁਨੇਹਾ ਦਵੋਗੇ? ਕਿਉਂਕਿ ਉਹਨਾਂ ਨੇ ਘਰ ਵੀ ਸਾਂਭਣਾ ਹੈ, ਪਰਿਵਾਰ ਵੀ ਸਾਂਭਣਾ ਹੈ ਔਰ ਡੈਰੀ ਵੀ ਸਾਂਭਣੀ ਹੈ।
ਬਸ ਅਸੀਂ ਤਾਂ ਕਹਿੰਦੇ ਆ ਵੀ ਮਿਹਨਤ ਕਰੋ ਬਸ, ਵੀ ਜਿਹੜੇ ਲੋਕ ਕਹਿੰਦੇ ਵੀ ਪਸ਼ੂ ਬਹੁਤ ਔਖੇ ਆ ਰੱਖਣੇ, ਇੰਨੇ ਔਖੇ ਨਹੀਂ ਹੈਗੇ ਜਿੰਨੇ ਲੋਕਾਂ ਨੇ ਮਤਲਬ ਬਣਾਏ ਹੋਏ ਆ।
ਹਾਂਜੀ। ਹੂੰ, ਬਣਾਏ ਹੋਏ ਨੇ।
ਹਾਂਜੀ, ਜੇ ਤੁਹਾਨੂੰ ਵਧੀਆ।
ਠੀਕ ਹੈ। ਤੁਸੀਂ ਕਿਵੇਂ ਮੈਨੇਜ ਕਰਦੇ ਹੋ? ਚਲੋ ਤੁਸੀਂ ਆਪਣੀ ਕਹਾਣੀ ਦੱਸੋ ਥੋੜੀ ਜੀ, ਤੁਸੀਂ ਕਿਵੇਂ ਰੋਟੀ ਵੀ ਉਧਰੋਂ ਰੋਟੀ ਦਾ ਵੇਲਾ ਹੋ ਗਿਆ, ਘਰਦਿਆਂ ਨੇ ਰੋਟੀ ਮੰਗ ਲਈ ਤੇ ਉਧਰੋਂ ਪਸ਼ੂਆਂ ਨੇ ਪਸ਼ੂਆਂ ਦੇ ਦੁੱਧ ਕੱਢਣ ਦਾ ਟਾਈਮ ਹੋ ਗਿਆ।
ਨਹੀਂ, ਅਸੀਂ ਕੋਈ ਵੀ ਕੰਮ ਇਕੱਲੇ ਨਹੀਂ ਕਰਦੇ।
ਠੀਕ ਹੈ,
ਪਹਿਲਾਂ ਅਸੀਂ ਪਸ਼ੂਆਂ ਦਾ ਨਾਲ ਕਰਵਾ ਕੇ ਜਾਂਦੇ ਆ, ਫਿਰ ਅਸੀਂ ਆਪਦਾ ਰੋਟੀ ਪਾਣੀ ਦਾ ਅੰਦਰ ਜਾ ਕੇ ਕਰਦੇ ਆ।
ਠੀਕ ਹੈ। ਮਤਲਬ ਮੈਨੇਜ ਇਸ ਤਰੀਕੇ ਨਾਲ ਕਰਦੇ।
ਹਾਂਜੀ, ਬਸ ਮਤਲਬ ਟਾਈਮ ਹੀ ਇਸ ਢੰਗ ਨਾਲ ਬੰਨਿਆ ਵੀ
ਠੀਕ ਹੈ,
ਸਵੇਰ ਦੇ ਸ਼ਾਮ ਦਾ ਟਾਈਮ ਹੀ ਇਸ ਤਰ੍ਹਾਂ ਵਾ।
ਪਹਿਲਾਂ,
ਇਸ ਤਰ੍ਹਾਂ ਦਾ ਰੱਖਿਆ ਵਾ
ਹਾਂਜੀ।
ਹਾਂਜੀ,
ਕੋ ਫਿਰ ਤਾਂ ਪਤਾ ਹੀ ਨਹੀਂ ਲੱਗਦਾ ਹੋਣਾ ਭੈਣ ਜੀ।
ਹਾਂਜੀ, ਨਹੀਂ,
ਫੈਮਿਲੀ ਨੇ ਪਹਿਲਾਂ ਪਸ਼ੂਆਂ ਦਾ ਕੰਮ ਕਰਨਾ, ਉਸ ਤੋਂ ਬਾਅਦ ਹੀ ਫਿਰ ਅੰਦਰ ਰੋਟੀ ਪਾਣੀ ਦਾ ਕੰਮ ਕਰਨਾ ਬਸ।
ਤੇ ਫਿਰ ਜਿਹੜੀਆਂ ਉਹ ਜਨਾਨੀਆਂ ਕਹਿੰਦੇ ਨੇ ਵੀ ਅਸੀਂ ਘਰ ਸਾਂਭੀਏ ਜਾਂ ਡੰਗਰ ਪਸ਼ੂ ਸਾਂਭੀਏ, ਉਹਨਾਂ ਨੂੰ ਕੀ ਸੁਨੇਹਾ ਦਵੋਗੇ?
ਅਸੀਂ ਤਾਂ ਘਰ ਵਿੱਚ ਵੀ ਇਹ ਗੱਲ ਕਰਦੇ ਹੁੰਨੇ ਆ ਵੀ ਸਾਨੂੰ ਸਮਝ ਨਹੀਂ ਆਉਂਦੀ ਵੀ ਲੋਕਾਂ ਨੂੰ ਵੀ ਕੰਮ ਕਿਉਂ ਕਰਨਾ ਔਖਾ ਲੱਗਦਾ, ਵੀ ਜਿੰਨਾ ਔਖਾ ਕਹਿੰਦੇ ਆ ਉਨਾ ਔਖਾ ਨਹੀਂ ਹੈਗਾ।
ਹੂੰ ਜੀ ਜੀ ਜੀ। ਤੁਸੀਂ ਕੀ ਕਹੋਗੇ ਭੈਣ ਜੀ?
ਸੇਮ ਹੀ ਹੈ ਜੀ।
ਸੇਮ ਹੀ ਹੈ। ਅੱਛਾ, ਜਿਹੜੀਆਂ
ਬਾਹਰ ਜਾ ਕੇ ਆਪਾਂ ਕਿੰਨਾ ਕੰਮ ਕਰਦੇ ਆ, ਉਹਦੇ ਨਾਲੋਂ ਸੌਖਾ।
ਅੱਛਾ ਉਹਦੇ ਨਾਲੋਂ ਸੌ
ਹਾਂਜੀ, ਫ੍ਰੀ ਵੀ ਹੋ ਜਾਈਦਾ ਵਿੱਚ, ਕਿਸੇ ਦੇ ਘਰੇ ਵੀ ਜਾਣਾ ਆਉਣਾ ਉਹ ਵੀ ਹੋ ਜਾਂਦਾ ਹੈਗਾ, ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਠੀਕ ਹੈ, ਕੋਈ ਦਿੱਕਤ ਨਹੀਂ ਆਉਂਦੀ। ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ।
ਤੇ।
ਸੋ ਇਹ ਤਸਵੀਰਾਂ ਨੇ ਤੁਹਾਡੇ ਨਾਲ ਜਿਹੜੀਆਂ ਅਸੀਂ ਸ਼ੇਅਰ ਕਰਦੇ ਹਾਂ। ਬਾਂਸਲ ਜੀ ਨਾਲ ਗੱਲਬਾਤ ਕਰਾਣੇ ਤੁਹਾਡੀ, ਰਾਜੇਸ਼ ਬਾਂਸਲ ਜੀ ਨੇ। ਬਾਂਸਲ ਜੀ, ਕਿਹੜੇ ਹਾਲਾਤਾਂ 'ਚ ਦੋਨੇ ਭਰਾ ਮਿਲੇ ਸੀ? ਹੁਣ ਤੇ ਮੈਨੂੰ ਲੱਗਦਾ ਕਹਿੰਦੇ ਜੀ ਆਲੇ ਦੁਆਲੇ ਦਸ ਦਸ ਘਰਾਂ ਦੇ ਉੱਤੇ ਗਈ ਹੈ ਹੀ ਨਹੀਂ, ਸਿਰਫ ਇਹਨਾਂ ਨੇ ਰੱਖੀ ਹੋਈਆਂ ਨੇ, ਕਿਉਂਕਿ ਇਹਨਾਂ ਦੇ ਹੱਥ ਤੁਹਾਡੇ ਨੁਸਖੇ ਫਾਰਮੂਲੇ ਲੱਗੇ ਹੋਏ ਨੇ।
ਹਾਂਜੀ, ਇਹ ਆਪਣੇ ਕੋਲੇ ਤਾਂ ਜੀ ਮੀਡੀਐਫ ਤੇ ਮੇਲੇ ਤੇ ਮਿਲੇ ਸੀ। ਇਹ ਆਪਣੇ ਬਹੁਤ ਜ਼ਿਆਦਾ ਘੱਟੋ ਘੱਟ ਆਪਣੇ ਨਾਲ ਇਹਨਾਂ ਨੂੰ ਜੁੜਿਆ ਨੂੰ ਪੰਜ ਸਾਲ ਛੇ ਸਾਲ ਹੋ ਗਏ ਜੀ।
ਠੀਕ ਹੈ,
ਹਾਂ, ਉਦੋਂ ਤੋਂ ਇਹ ਆਪਣਾ ਫਾਰਮੂਲੇ ਹੀ ਵਰਤਦੇ ਆ, ਹੋਰ ਕੋਈ ਫਾਰਮੂਲਾ ਨਹੀਂ ਵਰਤਦੇ।
ਕੋਈ ਫਾਰਮੂਲਾ ਵਰਤਦੇ?
ਹਾਂ, ਆਪਣੇ ਫਾਰਮੂਲੇ ਸਾਰੇ ਵਰਤਦੇ ਆ ਇਹਨਾਂ ਆਪਾਂ ਨੂੰ।
ਅੱਛਾ, ਕਿਹੜੇ ਕਿਹੜੇ ਨੁਸਖੇ ਫਾਰਮੂਲੇ ਤੁਹਾਡੇ ਕੋਲ ਹੁੰਦੇ ਨੇ ਬਾਂਸਲ ਸਾਹਿਬ?
ਆਪਣੇ ਕੋਲੇ ਸਾਰੇ ਹੀ ਹੁੰਦੇ ਆ ਜੀ, ਜੋ ਮਰਜ਼ੀ ਲੈ ਲਓ, ਛੇ ਲੀਵਰ ਤੋਂ ਲੈ ਲਓ, ਮਟੈਟਸ ਤੋਂ ਲੈ ਲਓ।
ਕੀ ਕੀ ਪ੍ਰੋਬਲਮ ਆ ਜ਼ਿਆਦਾਤਰ ਤੁਹਾਡੇ ਕੋਲ ਜਿਹੜੇ ਕਿਸਾਨ ਭਰਾ ਜਾਂ ਡੈਰੀ ਵਾਲੇ ਜਾਂ ਦੋਜੀ ਲੋਕ ਜਿਹੜੇ ਤੁਹਾਡੇ ਕੋਲ ਲੈ ਕੇ ਆਉਂਦੇ ਨੇ ਭਾਈਚਾਰਾ?
ਸਾਡੇ ਕੋਲੇ ਜੀ ਜ਼ਿਆਦਾ ਰਿਪੀਟਰ ਦਾ ਇੱਕ ਗਾਹਕ ਜ਼ਿਆਦਾ ਆਉਂਦੇ ਆ, ਜਾਂ ਮਟਾਈਟਸ ਤੋਂ ਆਉਂਦੇ ਆ, ਜਾਂ ਫਿਰ ਸਾਡੇ ਕੋਲੇ ਦੁੱਧ ਵਧਾਉਣ ਤੋਂ ਆਉਂਦੇ ਆ, ਮਤਲਬ ਦੁੱਧ ਦੇ ਪ੍ਰੋਡਕਟ ਵਾਸਤੇ।
ਠੀਕ ਹੈ,
ਇਹ ਸਾਰੇ ਹੀ ਆਪਣੇ ਕੋਲੇ ਬੈਸਟ ਰਿਜ਼ਲਟ ਮਿਲੇ ਆ ਆਪਣੇ ਕੋਲੇ, ਲੋਕਾਂ ਨੇ ਆਪਾਂ ਨੂੰ ਬੈਸਟ ਰਿਜ਼ਲਟ ਦਿੱਤਾ ਜੀ।
ਠੀਕ। ਅੱਛਾ, ਜੇਕਰ ਜਗਰਾਉਂ 'ਚ ਇਹ ਨੁਸਖੇ ਫਾਰਮੂਲੇ ਤੁਹਾਡੇ ਕੋਲੋਂ ਲੈਣੇ ਹੋਣ ਤੇ ਕੀ ਢੰਗ ਹੈਗਾ, ਕਿਵੇਂ ਤੁਹਾਡੇ ਨਾਲ ਮਿਲਿਆ ਜਾਵੇ, ਕਿਵੇਂ ਰਾਬਤਾ ਕੀਤਾ ਜਾਵੇ ਇੱਥੇ ਜਗਰਾਉਂ 'ਚ ਖਾਸ ਕਰਕੇ?
ਜਗਰਾਉਂ ਆ ਕੇ ਜੀ doctor Hari Singh road, Reliance store ਦੇ ਬਿਲਕੁਲ ਸਾਹਮਣੇ ਆਪਣਾ ਸਟੋਰ ਹੈ ਜੀ।
ਠੀਕ ਹੈ ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ।
ਹਾਂ।
ਬਾਈ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਬੜੀ ਗਾਈਡ ਤੁਹਾਨੂੰ ਤਰੀਕੇ ਨਾਲ ਸਾਡੇ ਬਹੁਤ ਘੱਟ ਸ਼ਬਦਾਂ 'ਚ ਬਹੁਤ ਸਾਰੀ ਚੀਜ਼ਾਂ ਸਾਨੂੰ ਸਮਝਾਤੀਆਂ ਤੁਸੀਂ।
ਬਾਈ ਜੀ, ਇਹਨਾਂ ਦੀਆਂ ਜਿੰਨੀਆਂ ਦਵਾਈਆਂ ਨੇ ਸਾਰੀਆਂ ਹੀ ਪੂਰਾ ਹੀ ਸਿਰੇ ਦਾ ਚੀਜ਼ ਆ, ਜਾਂ ਸੌ ਹੱਥ ਰੱਸਾ ਸਿਰੇ ਤੇ ਗੰਢ।
ਮਤਲਬ ਸੌ ਹੱਥ ਸਿਰੇ ਤੇ ਗੰਢ ਲਾਉਂਦੇ ਨੇ।
ਵਰਤ ਲੈਣਗੇ ਤਾਂ ਵਧੀਆ ਰਹਿਣਗੇ, ਨਹੀਂ ਤਾਂ ਜਿੰਨਾ ਟਾਈਮ ਮਰਜ਼ੀ ਹਜੇ ਟੱਕਰਾਂ ਮਾਰ ਲੈਣ, ਪਰ ਫਿਰ ਉਦੋਂ ਬਾਅਦ 'ਚ ਇਹਨਾਂ ਨੇ ਪਸ਼ੂਆਂ ਤੋਂ ਹੀ ਅੱਕ ਜਾਣਾ ਵੀ ਕੁਛ ਬਚਦਾ ਨਹੀਂ।
ਠੀਕ ਹੈ,
ਦੁੱਧ ਪਾਇਆ ਖਰਚੇ 'ਚ ਨਿਕਲ ਗਿਆ, ਦੁੱਧ ਪਾਇਆ ਖਰਚੇ 'ਚ ਨਿਕਲ ਗਿਆ। ਤੇ ਇਹ ਦਵਾਈ।
ਹਾਂਜੀ,
ਟਾਈਟਸ ਆ ਜਾਂਦੀ ਆ, ਪਸ਼ੂ ਦੁੱਧ ਬਿਲਕੁਲ ਸੁੱਕ ਜਾਂਦੇ ਆ, ਫਿਰ ਅਗਲਾ ਆਪ ਹੀ ਭੱਜ ਜਾਂਦਾ।
ਆਪ ਹੀ ਭੱਜ ਜਾਂਦੇ।
ਇਹਦੇ ਨਾਲ ਇੱਕ ਤਾਂ ਸੋਜ ਜਦੀ ਲੈ ਜਾਂਦੀ ਆ, ਦੂਜਾ ਪਸ਼ੂ ਅਗਲੇ ਦਿਨ ਸਗੋਂ ਦੀ ਪਾਈਆ ਵੱਧ ਹੀ ਦਿੰਦਾ।
ਤੁਹਾਡੇ ਨੇ ਤੁਹਾਡੇ ਵਾਲੇ ਨੇ ਦਿੱਤਾ ਵੱਧ ਦੁੱਧ ਦਿੱਤਾ?
ਦਿੱਤਾ ਜੀ, ਦਿੱਤਾ। ਦੁੱਧ ਵੱਧਦੀਆਂ ਨੇ, ਦੁੱਧ ਵੱਧਦੀਆਂ ਇਹਦੇ ਨਾਲ। ਦਵਾਈ ਐਂਟੀਬਾਇਓਟਿਕਸ ਕਾਉਂਦੇ ਆ, ਇਹ ਵਧਾਉਂਦੀਆਂ ਦੁੱਧ। ਹਾਂਜੀ ਪਾਈਆ।
ਕਿੰਨਾ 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 ਵਧਾ ਦਿੰਦੀਆਂ ਨੇ?
ਮੰਨ ਲਓ ਮੰਨ ਲਓ ਵੀ ਚਾਹੇ ਆਪਾਂ ਨੂੰ ਸਕੂਨ ਮਿਲਦਾ ਵੀ ਵੀ ਵੱਧਦਾ ਦੁੱਧ, ਚਾਹੇ ਝਾਗੀ ਬਣਾ ਦਿੰਦੀਆਂ ਜੀ, ਜਾਣੀ ਮਤਲਬ ਲੱਗਦਾ ਵੀ ਦੁੱਧ ਵੱਧ ਗਿਆ।
ਡੋਲੂ ਬਾਲਟੀ ਭਰੀ ਲੱਗਦੀ ਹੈ ਕੁੱਲ ਮਿਲਾ ਕੇ।
ਹਾਂਜੀ ਹਾਂਜੀ ਹਾਂਜੀ, ਬਾਲਟੀ ਭਰੀ ਲੱਗਦੀ।
ਕੀ ਬਾਤ ਹੈ ਜੀ। ਜੀ, ਬਹੁਤ ਬਹੁਤ ਧੰਨਵਾਦ ਜੀ, ਭੈਣਾਂ ਦਾ ਵੀ, ਸਾਡਿਆਂ ਦਾ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਹੈਗੀਆਂ ਨੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਦਾ ਸਾਡਾ ਮਕਸਦ ਵੀ ਇਹੀ ਹੁੰਦਾ ਹੈ ਤਾਂ ਕਿ ਜਿਹੜੇ ਸਾਡੇ ਕਿਸਾਨ ਵੀਰ ਡੈਰੀ ਤੋਂ ਤੰਗ ਹੋਏ ਹੋਏ ਨੇ, ਇਹ ਸੋਚ ਰਹੇ ਨੇ ਵੀਡੀਓ ਦੇਖਣ ਤੋਂ ਪਹਿਲਾਂ ਕਿ ਯਾਰ ਕੱਲ੍ਹ ਨੂੰ, ਪਰਸੋਂ ਨੂੰ, ਹਫ਼ਤੇ 'ਚ, ਮਹੀਨੇ ਬਾਅਦ, ਅਗਲੇ ਮਹੀਨੇ ਜਾਂ ਛੇ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਆਪਣੀ ਡੈਰੀ ਨੂੰ ਤਾਲਾ ਮਾਰ ਕੇ ਇਹਨੂੰ ਬੰਦ ਕਰ ਦੇਣਾ ਤੇ ਡੋਲੂ ਚੱਕ ਲੈਣਾ ਬਾਈ ਜੀ ਦਾ ਕਹਾਣਾ, ਔਰ ਡੈਰੀਆਂ ਤੋਂ ਦੁੱਧ ਪਵਾ ਕੇ ਅਸੀਂ ਆਪਣੇ ਪਰਿਵਾਰ ਨੂੰ ਪਿਲਾਉਣਾ। ਉਹਨਾਂ ਵਾਸਤੇ ਮੈਨੂੰ ਲੱਗਦਾ ਹੈ ਕਿ ਇਹ ਭਰਾਵਾਂ ਦੀ ਜਿਹੜੀ ਡੈਰੀ ਹੈਗੀ ਹੈ ਇੱਕ ਬਹੁਤ ਵੱਡਾ ਸਬਕ ਹੈਗਾ ਕਿ ਹਰ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਹੁੰਦੇ ਹੋਏ ਹੁਣ ਇਹਨਾਂ ਦੇ ਹੱਥ ਜਿਹੜੇ ਨੁਸਖੇ ਫਾਰਮੂਲੇ ਲੱਗੇ ਨੇ, ਇਹਨਾਂ ਦਾ ਕਹਿਣਾ ਕਿ ਇਸ ਨਾਲ ਉਹਨਾਂ ਦੀ ਜਿਹੜੀ ਡੈਰੀ ਦੀ ਨੁਹਾਰ ਹੈਗੀ ਹੈ ਉਹ ਬਦਲ ਚੁੱਕੀ ਹੈ। ਮਸਟੈਟਸ ਨਾਂ ਦੀ ਕੋਈ ਚੀਜ਼ ਇਹਨਾਂ ਦੀ ਡੈਰੀ ਦੇ ਵਿੱਚ ਹੈ ਨਹੀਂ। ਡਾਕਟਰ ਨੇ, ਉਹ ਡਾਕਟਰਾਂ ਵਾਲਾ ਕੰਮ ਸਾਰਾ ਪਰਿਵਾਰ ਆਪ ਹੀ ਰਲ ਮਿਲ ਕੇ ਕਰੀ ਜਾਂਦਾ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਜਾਂ ਤੁਸੀਂ ਸਤਵੰਤ ਜੀ ਹੋਣਾ ਦੀ, ਬਾਈ ਜੀ ਉਹਨਾਂ ਦੀ ਡਾਇਰੀ ਦੇਖਣੀ ਹੈ ਕਿ ਕਿੰਨੀ ਕੁ ਸਫਾਈ ਹੈ, ਤਾਂ ਮੈਨੂੰ ਲੱਗਦਾ ਤੁਸੀਂ ਖੁਦ ਜਗਰਾਉਂ ਦਾ ਬੜਾ ਮਸ਼ਹੂਰ ਪਿੰਡ ਹੈਗਾ ਕਮਾਲਪੁਰਾ, ਉੱਥੇ ਪਹੁੰਚ ਕੇ ਕਿਸੇ ਕੋਲੋਂ ਵੀ ਪੁੱਛ ਸਕਦੇ ਹੋ ਤੇ ਇੱਥੇ ਆ ਕੇ ਵਿਜ਼ਿਟ ਕਰਕੇ ਇਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੋ।
ਜਵਾਕ ਬਾਹਰ ਗਏ ਹੋਏ ਆ, ਫੇਰ ਵੀ ਕਰੀ ਜਾਂਦੇ ਆ।
ਜੀ ਜੀ, ਹਾਂਜੀ,
ਜਵਾਕ ਬਾਹਰ ਗਏ ਹੋਏ ਦੋਨਾਂ ਦੇ, ਅਸੀਂ ਫੇਰ ਵੀ ਕਰੀ ਜਾਂਦੇ ਆ।
ਫਿਰ ਚਲੋ ਚੰਗੀ ਗੱਲ ਹੈ ਬਾਈ, ਚੰਗੀ ਗੱਲ।
ਹੂੰ, ਵਧੀਆ।
ਜੀ ਜੀ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਔਰ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੇਣੀ ਹੈ ਜਿਨ੍ਹਾਂ ਨੂੰ ਇਹ ਦਿੱਕਤਾਂ ਪਰੇਸ਼ਾਨੀਆਂ ਡੈਰੀ ਦੇ ਵਿੱਚ ਆ ਰਹੀਆਂ ਨੇ, ਤਾਂ ਕਿ ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਧੰਨਵਾਦ।